ਚੌਥਾ ਘਰ ਤੀਜਾ ਦੋ ਪਦਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਨੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਰਹਾਉ। ਜੇ ਧਨ ਕਾ ਤੁਮ ਗਰਬ ਕਰਤ ਹੋ, ਸੋ ਤਨ ਕਿਸੇ ਨ ਆਪ। ਖਿਨ ਮੇ ਛੋੜ ਜਾਏ ਵਿਖਿਆ ਰਸ, ਤਉ ਲਾਗੇ ਪਛਤਾਪ। ਜੋ ਤੁਮਰੇ ਪ੍ਰਭ ਹੋਤੇ ਸੁਆਮੀ, ਹਰ ਤਿਨ ਕੇ ਜਾਪੋ ਜਾਪ। ਉਪਦੇਸ਼ ਕਰਤ ਨਾਨਕ ਜਨ ਤੁਮਕੋ, ਜੋ ਸੁਨੋ ਤੋ ਜਾਏ ਸੰਤਾਪ। ਸਾਰੰਗ ਮਹੱਲਾ ਚੌਥਾ ਘਰ ਪੰਜਵਾਂ ਦੋ ਪਦੇ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਮਨ ਜਗਨਨਾਥ ਜਗਦੀਸ਼ਰੋ ਜਗ ਜੀਵਨੋ, ਮਨ ਮੋਹਨ ਸਿਉ ਪ੍ਰੀਤ ਲਾਗੀ। ਮੈਂ ਹਰ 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 ਟੇਕ ਸਭ ਦਿਨ ਸਭ ਰਾਤ। ਰਹਾਉ। ਹਰ ਕੀ ਉਪਮਾ ਅਣਕ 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 ਗੁਣ ਗਾਵਤ, ਸੁਖਨਾਦ ਬ੍ਰਹਮਦਾਕ ਤਾ ਗੁਣ ਸੁਆਮੀ ਗੰਤ ਨ ਜਾਤ। ਤੂੰ ਹਰ ਬੇਅੰਤ, ਤੂੰ ਹਰ ਬੇਅੰਤ, ਤੂੰ ਹਰ ਸੁਆਮੀ, ਤੂੰ ਆਪੇ ਹੀ ਜਾਣੇ ਆਪਣੀ ਭਾਤ। ਹਰ ਕੇ ਨਿਕਟ ਨਿਕਟ ਹਰ ਨਿਕਟ ਹੀ ਬਸਤੇ, ਤੇ ਹਰ ਕੇ ਜਨ ਸਾਧੂ ਹਰ ਪਗਾਤ। ਤੇ ਹਰ ਕੇ ਜਨ ਹਰ ਸਿਉ ਰਲ ਮਿਲੇ, ਜੈਸੇ ਜਨ ਨਾਨਕ ਸਰਲੇ ਸਲਮ ਲਾਤ। ਸਾਰੰਗ ਮਹੱਲਾ ਚੌਥਾ। ਜਪ ਮਨ ਨਰ ਹਰੇ ਨਰ ਹਰ ਸੁਆਮੀ, ਹਰ ਸਗਲ ਦੇਵ ਦੇਵਾ। ਸ਼੍ਰੀ ਰਾਮ ਰਾਮ ਨਾਮਾ, ਹਰ ਪ੍ਰੀਤਮ ਮੋਰਾ। ਰਹਾਉ। ਜਿਤ ਗ੍ਰਹਿ ਗੁਣ ਗਾਵਤੇ, ਹਰ ਕੇ ਗੁਣ ਗਾਵਤੇ, ਰਾਮ ਗੁਣ ਗਾਵਤੇ, ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵਡ ਭਾਗ ਮਥੁਰਾ। ਤਿਨ ਜਨ ਕੇ ਸਭ ਪਾਪ ਗਏ, ਸਭ ਦੋਖ ਗਏ, ਸਭ ਰੋਗ ਗਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਤਿਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਹਰ ਰਾਮ ਬੋਲੋ ਹਰ ਸਾਧੂ ਹਰ ਕੇ ਜਨ ਸਾਧੂ, ਜਗਦੀਸ਼ ਜਪੋ ਮਨ ਬਚਨ ਕਰਮ ਹਰ ਹਰਿ ਆਰਾਧੂ। ਹਰ ਕੇ ਜਨ ਸਾਧੂ ਹਰ ਰਾਮ ਬੋਲ ਹਰ ਰਾਮ ਬੋਲ, ਸਭ ਪਾਪ ਗਵਾਧੂ। ਨਿਤ ਨਿਤ ਜਾਗਰਣ ਕਰੋ, ਸਦਾ ਸਦਾ ਆਨੰਦ ਜਪ ਜਗਦੀਸ਼ਵਰਾ। ਮਨ ਇੱਛੇ ਫਲ ਪਾਵੋ, ਸਭੇ ਫਲ ਪਾਵੋ। ਧਰਮ ਅਰਥ ਕਾਮ ਮੋਖ ਜਨ ਨਾਨਕ ਹਰ ਸਿਉ ਮਿਲੈ, ਹਰ ਭਗਤ ਤੋਰਾ। ਸਾਰੰਗ ਮਹੱਲਾ ਚੌਥਾ। ਜਬ ਮਨ ਮਾਧੋ ਮਧਸੂਦਨੋ, ਹਰ ਸ਼੍ਰੀ ਰੰਗੋ ਪਰਮੇਸ਼ਰੋ। ਸਤ ਪਰਮੇਸ਼ਰੋ ਪ੍ਰਭ ਅੰਤਰ ਜਾਮੀ, ਸਭ ਦੂਖਨ ਕੋ ਹੰਤਾ, ਸਭ ਸੂਖਨ ਕੋ ਦਾਤਾ। ਹਰ ਪ੍ਰੀਤਮ ਗੁਣ ਗਾਉ। ਰਹਾਉ। ਹਰ ਘਟ ਘਟੇ ਘਟ ਬਸਤਾ, ਹਰ ਜਲ ਥਰੇ ਹਰ ਬਸਤਾ, ਹਰ ਥਾਨ ਥਨੰਤਰ ਬਸਤਾ, ਮੈਂ ਹਰ ਦੇਖਣ ਕੋ ਚਾਉ। ਕੋਈ ਆਵੇ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਤੇ ਜਨ ਕੇ ਹਉ ਮਲਮਲ ਧੋਵਾਂ ਪਾਉ। ਹਰ ਜਨ ਕੋ ਹਰ ਮਿਲਿਆ, ਹਰ ਸਰਧਾ ਤੇ ਮਿਲਿਆ, ਗੁਰਮੁਖ ਹਰ ਮਿਲਿਆ, ਮੇਰੇ ਮਨ ਤਨ ਆਨੰਦ ਭਏ, ਮੈਂ ਦੇਖਿਆ ਹਰ ਰਾਉ। ਜਨ ਨਾਨਕ ਕੋ ਕਿਰਪਾ ਭਈ, ਹਰ ਕੀ ਕਿਰਪਾ ਭਈ, ਜਗਦੀਸ਼ਰ ਕਿਰਪਾ ਭਈ, ਮੈਂ ਅੰਦਨੋਂ ਸਦ ਸਦ ਸਦਾ ਹਰ ਜਪਿਆ ਹਰ ਨਾਉ। ਸਾਰੰਗ ਮਹੱਲਾ ਚੌਥਾ। ਜਪ ਮਨ ਨਿਰਕੌਰ, ਜਪ ਮਨ ਨਿਰਭਉ, ਸਤ ਸਤ ਸਦਾ ਸਤ, ਨਿਰਵੈਰ ਅਕਾਲ ਮੂਰਤ ਅਜੂਨੀ ਸੰਭਵ। ਮੇਰੇ ਮਨ ਅੰਦਰੋਂ ਧਿਆਇ ਨਿਰੰਕਾਰ ਨਿਰਹਾਰੀ ਰਹਾਉ। ਹਰ ਦਰਸ਼ਨ ਕੋ ਹਰ ਦਰਸ਼ਨ ਕੋ ਕੋਟ ਕੋਟ ਤੇਤੀ ਸਿਧ ਜਤੀ ਜੋਗੀ, ਤੜ ਤੀਰਥ ਪ੍ਰਭਵਨ ਕਰਤ ਰਹਿਤ ਨਿਰਹਾਰੀ। ਤਿਨ ਜਨ ਕੀ ਸੇਵਾ ਥਾਇ ਪਈ, ਜਿਨ ਕੋ ਕਿਰਪਾਲ ਹੋਵਤ ਬਨਵਾਰੀ। ਹਰ ਕੇ ਹੋ ਸੰਤ ਭਲੇ ਤੇ ਊਤਮ ਭਗਤ ਭਲੇ, ਜੋ ਭਾਵਤ ਹਰ ਰਾਮ ਮੁਰਾਰੀ। ਜਿਨ ਕਾ ਅੰਗ ਕਰੇ ਮੇਰਾ ਸੁਆਮੀ, ਤਿਨ ਕੀ ਨਾਨਕ ਹਰ ਪੈ ਸਵਾਰੀ। ਸਾਰੰਗ ਮਹੱਲਾ ਚੌਥਾ। ਪੜਤਾਲ। ਜਪ ਮਨ ਗੋਵਿੰਦ ਹਰ ਗੋਵਿੰਦ ਗੁਣੀ ਨਿਧਾਨ, ਸਭ ਸ੍ਰੇਸ਼ਟ ਕਾ ਪ੍ਰਭੂ ਮੇਰੇ ਮਨ। ਹਰ ਬੋਲ ਹਰ ਪੁਰਖ ਅਵਿਨਾਸੀ ਰਹਾਉ। ਹਰ ਕਾ ਨਾਮ ਅੰਮ੍ਰਿਤ ਹਰ ਹਰ ਹਰੇ, ਸੋ ਪੀਏ ਜਿਸ ਨਾਮ ਪਿਆਸੀ। ਹਰਿ ਆਪ ਦਿਆਲ ਦਇਆ ਕਰ ਮੇਲੇ, ਜਿਸ ਸਤਿਗੁਰੂ ਸੋ ਜਨ ਹਰ ਹਰ ਅੰਮ੍ਰਿਤ ਨਾਮ ਚਕਾਸੀ। ਜੋ ਜਨ ਸੇਵੇ ਸਦ ਸਦਾ ਮੇਰਾ ਹਰ ਹਰੇ, ਤਿਨ ਕਾ ਸਭ ਦੂਖ ਭਰਮ ਭਉ ਜਾਸੀ। ਜਨ ਨਾਨਕ ਨਾਮ ਲਏ ਤਾਂ ਜੀਵੇ, ਜਿਉ ਚਾਤ੍ਰਿਕ ਜਲ ਪੀਏ ਤ੍ਰਿਪਤਾਸੀ। ਸਰਗ ਮਹੱਲਾ ਚੌਥਾ। ਜਪ ਮਨ ਸ੍ਰੀ ਰਾਮ ਰਾਮ ਰਮਤ ਰਾਮ, ਸਤ ਸਤ ਰਾਮ ਬੋਲੋ ਭਈਆ, ਸਦ ਰਾਮ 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 ਰਵ ਰਿਆ ਸਰਬਗੇ ਰਹਾਉ। ਰਾਮ ਆਪੇ ਆਪ ਆਪੇ ਸਭ ਕਰਤਾ, ਰਾਮ ਆਪੇ ਆਪ ਆਪ ਸਭ ਜਗਈ। ਜਿਸ ਆਪ ਕਿਰਪਾ ਕਰੇ ਮੇਰਾ ਰਾਮ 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 ਰਾਇ, ਸੋ ਜਨ ਰਾਮ ਨਾਮ ਲਿਵ ਲਾਗੇ। ਰਾਮ ਨਾਮ ਕੀ ਉਪਮਾ ਦੇਖੋ ਹਰ ਸੰਤੋ, ਜੋ ਭਗਤ ਜਨਾਂ ਕੀ ਪਤ ਰਾਖੇ ਵਿੱਚ ਕਲਯੁਗ ਅੱਗੇ। ਜਨ ਨਾਨਕ ਕਾ ਅੰਗ ਕੀਆ ਮੇਰੇ ਰਾਮ ਰਾਇ, ਦੁਸ਼ਮਣ ਦੂਖ ਗਏ ਸਭ ਭਗੇ। ਸਾਰੰਗ ਮਹੱਲਾ ਪੰਜਵਾਂ। ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਮੂਰਤ ਕੋ ਬਲ ਜਾਓ, ਅੰਤਰ ਪਿਆ ਚਾਤ੍ਰਿਕ ਜਿਉ ਜਲ ਕੇ, ਸਫਲ ਦਰਸ਼ਨ ਕਦ ਪਾਉ ਰਹਾਉ। ਅਨਾਥਾਂ ਕੋ ਨਾਥ ਸਰਬ ਪ੍ਰਤਪਾਲਕ, ਭਗਤ ਵਛਲ ਹਰਿ ਨਾਉ। ਜਾ ਕੋ ਕੋਇ ਨ ਰਾਖੇ ਪ੍ਰਾਣੀ, ਤੇ ਤੂੰ ਦੇ ਸਰਾਉ। ਨੀ ਧਰਿਆਂ ਧਾਰ ਨੀ ਗਤਿਆਂ ਗਤ, ਨੀ ਥਾਵਿਆਂ ਤੂੰ ਥਾਉ। ਦੇ ਦੇ ਜਾਉ ਤਹਾਂ ਤੂੰ ਸੰਗੇ, ਤੇਰੀ ਕੀਰਤ ਕਰਮ ਕਮਾਉ। ਏਕ ਤੇ ਲਾਖ ਲਾਖ ਤੇ ਏਕ, ਤੇਰੀ ਗਤਮਿਤ ਕਹਿ ਨ ਸਕਾਉ। ਤੂੰ ਬੇਅੰਤ ਤੇਰੀ ਮਿਤ ਨਹੀਂ ਪਾਈ, ਸਭ ਤੇਰੋ ਖੇਲ ਦਿਖਾਉ। ਸਾਧਨ ਕਾ ਸੰਗ ਸਾਧ ਸਿਉ ਗੋਸ਼ਟ, ਹਰ ਸਾਧਨ ਸਿਉ ਲਿਵ ਲਾਵੋ। ਜਨ ਨਾਨਕ ਪਾਇਆ ਹੈ ਗੁਰਮਤਿ, ਹਰ ਦੇਉ ਦਰਸ ਮਨ ਚਾਉ। ਸਰਗ ਮਹੱਲਾ ਪੰਜਵਾਂ। ਹਰ ਜੀਉ ਅੰਤਰ ਜਾਮੀ ਜਾਣ, ਕਰਤ ਬੁਰਾਈ ਮਾਨੁਖ ਤੇ ਛਪਾਈ। ਸਾਖੀ ਭੂਤ ਪਵਾਨ ਰਹਾਉ। ਵੈਸ਼ਨੋ ਰਾਮ ਕਰਤ ਖਟ ਕਰਮ, ਅੰਤਰ ਲੋਭ ਜਠਾਨ। ਸੰਤ ਸਭਾ ਕੀ ਨਿੰਦਾ ਕਰਤੇ, ਡੂਬੇ ਸਭ ਅਗਿਆਨ। ਕਰੇ ਸੋ ਪਗ ਹਿਰੇ ਪ੍ਰਦਰਬਾ, ਅੰਤਰ ਝੂਠ ਗਮਾਨ। ਸ਼ਾਸਤਰ ਵੇਦ ਕੀ ਵਿਧ ਨਹੀਂ ਜਾਣੀ, ਵਿਆਪੇ ਮਨ ਕੇ ਮਾਨ। ਸੰਧਿਆ ਕਾਲ ਕਰੇ ਸਭ ਵਰਤਾ, ਜਿਉ ਸਫਰੀ ਤੂਫਾਨ। ਪ੍ਰਭ ਭੁਲਾਏ ਉਜੜ ਪਾਏ, ਨਿਹਚਲ ਸਭ ਕੁਰਬਾਨ। ਸੋ ਗਿਆਨੀ ਸੋ ਵੈਸ਼ਨੋ ਪੜਿਆ, ਜਿਸ ਕਰੀ ਕਿਰਪਾ ਭਗਵਾਨ। ਉਣ ਸਤਿਗੁਰ ਸੇਵ ਪਰਮ ਪਦ ਪਾਇਆ, ਉਧਰਿਆ ਸਗਲ ਵਿਸਵਾਨ। ਕਿਆ ਹਮ ਕਥੇ ਕਿਛ ਕਥ ਨਹੀਂ ਜਾਣੁ, ਪ੍ਰਭ ਭਾਵੇ ਤਿਵੇਂ ਬੁਲਾਨ। ਸਾਧ ਸੰਗਤ ਕੀ ਧੂਰ ਇਕ ਮੰਗੋ, ਜਨ ਨਾਨਕ ਪਾਇਓ ਸਰਾਨ। ਸਰਗ ਮਹੱਲਾ ਪੰਜਵਾਂ। ਆਮਿਰ ਨਾਚਨੋ ਰਹੋ, ਲਾਲ ਰੰਗੀਲਾ ਸਹਿਜੇ ਪਾਇਓ। ਸਤਿਗੁਰ ਬਚਨ ਲਹੋ ਰਹਾਉ। ਕੁਆਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰੇ ਬਚਨ ਅਭਾਸ ਕਰੋ। ਜੋ ਸੁਰਜਨ ਗ੍ਰਹਿ ਭੀਤਰ ਆਇਓ, ਤਬ ਮੁਕਾਜ ਲਜੋ। ਜਿਉ ਕਣਕੋ ਕੋਠਾਰੀ ਚੜਿਓ, ਕਬਰੋ ਹੋਤ ਫਿਰੋ। ਜਬ ਤੇ ਸੁਧ ਭੈ ਹੈ ਬਾਰਹ, ਤਬ ਤੇ ਥਾਨ ਥਿਰੋ। ਜੋ ਦਿਨ ਰੈਣ ਤਉ ਲੋ ਬਜਿਓ, ਮੂਰਤ ਘਰੀ ਪਲੋ। ਬਣ ਜਾਵਨ ਹਾਰੋ ਊੜ ਸੁਧਾਰਿਓ, ਤਾ ਫਿਰ ਬਾਜ ਨ ਭਇਓ। ਜੈਸੇ ਕੁੰਭ ਉਦਕ ਪੂਰ ਆਨਿਓ, ਤਬ ਉਨ ਭਿੰਨ ਦਿਸ਼ਟੋ। ਕਉ ਨਾਨਕ ਕੁੰਭ ਜਲੇ ਮੈਂ ਡਾਰਿਓ, ਅੰਬੇ ਅੰਬ ਮਿਲੋ। ਸਰਗ ਮਹੱਲਾ ਪੰਜਵਾਂ। ਅਬ ਪੁੱਛੇ ਕਿਆ ਕਹਾਂ, ਲੈਣੋ ਨਾਮ ਤਰਸਨੀ ਕੋ। ਬਾਵਰ ਬਿਖ ਸਿਉ ਗਏ ਰਹਾ ਰਹਾਉ। ਦੁਲਭ ਜਨਮ ਚਰਨ ਕਾਲ ਪਾਇਓ, ਜਾਤੋ ਕੌਡੀ ਬਦਲਾ।
ਕਾਥੂਰੀ ਕੋ ਗਾਹਕ ਆਇਓ, ਲਾਦਿਓ ਕਾਲਰ ਬਿਰਖ ਜੇਵਾ। ਆਇਓ ਲਾਵ ਲਾਬਣ ਕੇ ਤਾਈ, ਮੋਹਨ ਠਗੌਰੀ ਸਿਉ ਜਪਾਨ। ਕਾਚ ਬਾਦਰੇ ਲਾਲ ਖੋਈ ਹੈ, ਫਿਰੇ ਅਵਸਰ ਕਦ ਲਹਾ। ਸਗਲ ਅਪਰਾਧ ਏਕ ਗੁਣ ਨਾਹੀ, ਠਾਕੁਰ ਛੋਡੇ ਦਾਸ ਭਜਾ। ਆਈ ਮਟ ਜੜਵਤ ਕੀ ਨਿਆਈ, ਜਿਉ ਤਸਕਰ ਦਰ ਸਾਨੇਹ। ਆਨੋ ਪਾਉ ਨ ਕੋ ਸੂਝੇ, ਹਰ ਦਾਸਾ ਸਰਣੀ ਪਰੜਹ। ਕਉ ਨਾਨਕ ਤਬ ਹੀ ਮਨ ਛੁਟੀਏ, ਜੋ ਸਗਲੇ ਔਗਣ ਮੇਟ ਧਰਾ। ਸਾਰੰਗ ਮਹੱਲਾ ਪੰਜਵਾਂ। ਮਾਈ ਧੀਰ ਰਹੀ ਪ੍ਰੇ ਬਹੁਤ ਪਰਾਗਿਓ, ਅਣਕ ਪਾਦਿਆਂ ਨੂੰ ਪਰੰਗ ਰੇ। ਤਿਨ ਸਿਉ ਰੁਚੀ ਨ ਲਾਗਿਓ ਰਹਾਉ। ਨਿਸਬਾਸਰ ਪ੍ਰੇ ਪ੍ਰੇਮ ਕਟੇਰੋ, ਨੀਂਦ ਪਲਕ ਨਹੀਂ ਜਾਗਿਓ। ਹੌਰ ਗਜਰ ਬਸਤਰ ਅਨਕ ਸ਼ਿੰਗਾਰ ਕੇ, ਬਿਨ ਫਿਰ ਸਵੇ ਵੇਖ ਲਾਗਿਓ। ਪੂਛੋ ਪੂਛੋ ਦੀਨ ਭਾਤ ਕਰ, ਉਹ ਕਹੇ ਪ੍ਰੇ ਦਿਸ ਆਗਿਓ। ਹੀਉ ਦੇਉ ਸਭ ਮਨ ਤਨ ਅਰਪੋ, ਸੀਸ ਚਰਨ ਪਰ ਰਾਖਿਓ। ਚਰਨ ਬੰਦਨਾ ਮੂਲ ਦਾਸਰੋ, ਦੇਉ ਸਾਰ ਸੰਗਤੀ ਅਰਦਾਗਿਓ। ਕਰੋ ਕਿਰਪਾ ਮੋਇ ਪ੍ਰਭੂ ਮਿਲਾਵੋ, ਨਿਮਖ ਦਰਸ ਪੇਖਾ ਗਿਓ। ਦੇਠ ਪਈ ਤਾ ਭੀਤਰ ਆਇਓ, ਮੇਰਾ ਮਨ ਅੰਦਰ ਸੀਤ ਲਾਗਿਓ। ਕਉ ਨਾਨਕ ਰਸ ਮੰਗਲ ਗਾਈ, ਸ਼ਬਦ ਅਨਾਹਦ ਵਾਜਿਓ। ਸਾਰੰਗ ਮਹੱਲਾ ਪੰਜਵਾਂ। ਮਾਈ ਸਤ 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 ਹਰ, ਸਤ ਸਤ ਹਰ ਸਦ। ਬਚਨ ਗੁਰੂ ਜੋ ਪੂਰੇ ਕਹਿਓ, ਮੈਂ ਸ਼ੀਕ ਗਾਠਰੀ ਬਾਧਾ ਰਹਾਉ। ਨਿਸਬਾਸਰ ਨਖਿਅਤਰ ਬਨਾਸੀ, ਰਾਵ ਸਸੀ ਅਰਬੇ ਨਾਧਾ। ਗਿਰ ਬਸਦਾ ਜਲ ਪਵਨ ਬਨਾਸੀ, ਖੱਟੇ ਬਨਾਸੀ, ਇਕ ਸਾਧ ਬਚਨ ਨਿਚ ਲਾਧਾ। ਅੰਡ ਬਨਾਸੀ ਜੇਰ ਬਨਾਸੀ, ਉਦਪੈ ਸੇਤ ਬਨਾਧਾ। ਚੌਰ ਬਨਾਸੀ ਖੱਟੇ ਬਨਾਸੀ, ਇਕ ਸਾਧ ਬਚਨ ਨਿਚ ਲਾਧਾ। ਰਾਜ ਬਨਾਸੀ ਤਾਮ ਬਨਾਸੀ, ਸਾਤਕ ਵੀ ਬਨਾਧਾ। ਦਿਸ਼ਟਮਾਨ ਹੈ ਸਗਲ ਬਨਾਸੀ, ਇਕ ਸਾਧ ਬਚਨ ਅਗਾਧਾ। ਆਪੇ ਆਪ ਆਪ ਹੀ ਆਪੇ, ਸਭ ਆਪਨ ਖੇਲ ਦਿਖਾਦਾ। ਪਾਇਓ ਨ ਜਾਈ ਕਹੀ ਭਾਂਤ ਰੇ, ਪ੍ਰਭ ਨਾਨਕ ਗੁਰ ਮਿਲ ਲਾਧਾ। ਸਾਰੰਗ ਮਹੱਲਾ ਪੰਜਵਾਂ। ਮੇਰੇ ਮਨ ਬਾਸਵ ਗੁਰ ਗੋਬਿੰਦ, ਜਹਾਂ ਸਿਮਰਨ ਭਇਓ ਹੈ ਠਾਕੁਰ, ਤਹਾਂ ਨਗਰ ਸੁਖ ਆਨੰਦ ਰਹਾਉ। ਜਹਾਂ ਵੀਸਰੇ ਠਾਕੁਰ ਪਿਆਰੂ, ਤਹਾਂ ਦੂਖ ਸਭ ਆਬਦ। ਜੈ ਗੁਣ ਗਾਏ ਨੰਦ ਮੰਗਲ ਰੂਪ, ਤਹਾਂ ਸਦਾ ਸੁਖ ਸੰਪਦ।
ਜਹਾਂ ਸਰਵਨ ਹਰ ਕਥਾ ਨ ਸੁਣੀਏ, ਤੇ ਮਹਾ ਭਿਆਨ ਉਦਿਆਨੰਦ। ਜਹਾਂ ਕੀਰਤਨ ਸਾਧ ਸੰਗਤ ਰਸ, ਤੈ ਸਗਨ ਬਾਸ ਫਲਾਨੰਦ। ਬਿਨ ਸਿਮਰਨ ਕੋੜ ਬਰਖ ਜੀਵੇ, ਸਗਲੀ ਔਦ ਬਿਰਥਾਨੰਦ। ਏਕ ਨਿਮਖ ਗੋਬਿੰਦ ਭਜਨ ਕਰ, ਤਉ ਸਦਾ ਸਦਾ ਜੀਵੰਦ। ਸ਼ਰਨ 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 ਪ੍ਰਭ ਪਾਵੋ, ਦੀਜੇ ਸਾਧ ਸੰਗਤ ਕਿਰਪਾਨੰਦ। ਨਾਨਕ ਪੂਰ ਰਹਿਓ ਹੈ ਸਰਬ ਮੈਂ, ਸਗਲ ਗੁਣਾ ਬਿਦ ਜਾਣਦ। ਸਾਰੰਗ ਮਹੱਲਾ ਪੰਜਵਾਂ। ਆਮੈ ਰਾਮ ਭਰੋਸੋ ਪਾਏ, ਜੋ ਜੋ ਸ਼ਰਨ ਪਰਿਓ ਕਰੁਣਾਨਿਧ, ਤੇ ਤੇ ਭਵੇ ਤਰਾਈ ਰਹਾਉ। ਸੁਖ ਸੋਇਓ ਅਰ ਸਹਿ ਸਮਾਇਓ, ਸਹਸਾ ਗੁਣੇ ਗਵਾਏ। ਜੋ ਚਾਹਤ ਸੋਈ ਹਰ ਕੀਓ, ਮਨ ਬਾਂਛਤ ਫਲ ਪਾਏ। ਹਿਰਦੇ ਜਪੋ ਨੇਤਰ ਧਿਆਨ ਲਾਵੋ, ਸਰਵਣੀ ਕਥਾ ਸੁਨਾਏ। ਚਰਣੀ ਚਲੋ ਮਾਰਗ ਠਾਕੁਰ ਕੇ, ਰਸਨਾ ਹਰ ਗੁਣ ਗਾਏ। ਦੇਖਿਓ ਦਿਟ ਸਰਬ ਮੰਗਲ ਰੂਪ, ਉਲਟੀ ਸੰਗ ਕਰਾਏ। ਪਾਇਓ ਲਾਲ ਮੋਲ ਨਾਮ ਹਰ, ਛੋੜ ਨ ਕਤਹੂੰ ਜਾਏ। ਕਵਣ ਉਪਮਾ ਕੌਣ ਬੜਾਈ, ਕਿਆ ਗੁਣ ਕਹੋ ਰਿਝਾਈ। ਹੋਤ ਕਿਰਪਾਲ ਦੀਨ ਦਇਆ ਪ੍ਰਭ, ਜਨ ਨਾਨਕ ਦਾਸ ਸਾਈ। ਸਾਰੰਗ ਮਹੱਲਾ ਪੰਜਵਾਂ। ਉਹ ਸੋਕਾ ਸਿਉ ਵਰਨ ਸੁਨਾਵਤ, ਅੰਧ ਮਨੋਦ ਪੇ ਪ੍ਰਭ ਦਰਸ਼ਨ, ਮਨ ਮੰਗਲ ਗੁਣ ਗਾਵਤ ਰਹਾਉ। ਬਿਸਮ ਭਈ ਪੇਖ ਵਿਸਮਾਦੀ, ਪੂਰ ਰਹਿ ਕਿਰਪਾਵਤ। ਪੀਓ ਅੰਮ੍ਰਿਤ ਨਾਮ ਅਮੋਲਕ, ਜਿਉ ਚਾਖ ਗੂੰਗਾ ਮੁਸਕਾਵਤ। ਜੈਸੇ ਪਵਨ ਬੰਧ ਕਰ ਰਾਖਿਓ, ਬੂਝ ਨ ਆਵਤ ਜਾਵਤ। ਜਾਂ ਕੋ ਹਿਰਦੇ ਪ੍ਰਗਾਸ ਭਇਓ ਹਰ, ਹੁਆ ਕਿ ਕਹੀ ਨ ਜਾਏ ਕਹਾਵਤ। ਆਣਿਓ ਪਾਪ ਜੇਤੇ ਕਿਸ ਕਹੀਏ, ਤੇ ਤੇ ਸੀਖੇ ਪਾਵਤ। ਚਿੰਤ ਲਾਲ ਗ੍ਰਹਿ ਭੀਤਰ ਪ੍ਰਗਟਿਓ, ਅਗਮ ਜੈਸੇ ਪ੍ਰਖਾਵਤ। ਨਿਰਗੁਣ ਨਿਰੰਕਾਰ ਅਵਿਨਾਸੀ, ਤਲ ਤੁਲਿਓ ਨਾ ਜਾਵਤ। ਕਉ ਨਾਨਕ ਜਰ ਜਨ ਜਰਿਆ, ਤਿਸੀ ਕੋ ਬਣ ਆਵਤ। ਸਾਰੰਗ ਮਹੱਲਾ ਪੰਜਵਾਂ। ਵੇਖੇ ਦਿਨ ਰਹਿਣੇ ਮਿਹੀ ਗੁਦਾਰੇ, ਗੋਬਿੰਦ ਨ ਭਜੇ ਅਬੁੱਧ ਮਾਤਾ, ਜਨਮ ਜੂਏ ਜਿਉ ਹਾਰੇ ਰਹਾਉ। ਨਾਮ ਅਮੋਲਾ ਪ੍ਰੀਤ ਨ ਤਿਸਿਓ, ਪਰ ਨਿੰਦਾ ਹਤਕਾਰੇ। ਛਾਪਰ ਬਾਨ ਸਵਾਰੇ ਤਿਨ ਕੋ, ਦੁਆਰੇ ਪਾਵਕ ਜਾਰੇ। ਕਲ ਰਿਪੋਟ ਅਠਾਵੇ ਮੂੰਡੇ, ਅੰਮ੍ਰਿਤ ਮੰਤੇ ਡਾਰੇ। ਓਢੇ ਬਸਤਰ ਕਾਜਲ ਮੈਂ ਪਰਿਆ, ਬੌਰ ਬੌਰ ਫਿਰ ਝਾਰੇ। ਕਾਟੇ ਪੇੜ ਡਾਲ ਪਰ ਠਾਢੋ, ਖਾਏ ਖਾਏ ਮੁਸਕਾਰੇ। ਗਿਰਿਓ ਜਾਏ ਰਸਾਤਲ ਪਰਿਓ, ਛਿਟੀ ਛਿਟੀ ਸਿਰ ਭਾਰੇ। ਨਿਰਵੈਰੇ ਸੰਗ ਵੈਰ ਰਚਾਏ, ਪਹੁੰਚ ਨ ਸਕੇ ਗਵਾਰੇ। ਕਉ ਨਾਨਕ ਸੰਤਨ ਕਾ ਰਾਖਾ, ਪਾਰ ਬ੍ਰਹਮ ਨਿਰੰਕਾਰੇ। ਸਾਰੰਗ ਮਹੱਲਾ ਪੰਜਵਾਂ। ਅਵਰ ਸਾ ਭੂਲੇ ਪਰਮਤ ਨ ਜਾਣਿਆ, ਏਕ ਸਦਾ ਕਰ ਜਾ ਕੇ ਹਿਰਦੇ ਵਸਿਆ, ਤਿਨ ਵੇਦਨ ਤਤ ਵਿਛਾਨਿ ਰਹਾਉ। ਪਰ ਵਿਰਤ ਮਾਰਗ ਜੇਤਾ ਕਿਛ ਹੋਈਏ, ਤੇਤਾ ਲੋਕ ਪਚਾਰਾ। ਜੋ ਲੋ ਹਿਰਦੇ ਨਹੀਂ ਪਰਗਸ, ਤਉ ਲੋ ਅੰਧ ਅੰਧਾਰਾ। ਜੈਸੇ ਧਰਤੀ ਸਾਧੇ ਬਹੁ ਬਿਧ, ਬਿਨ ਬੀਜੇ ਨਹੀਂ ਜਾਮੈ। ਰਾਮ ਨਾਮ ਬਿਨ ਮੁਕਤ ਨ ਹੋਈਐ, ਟੂਟੇ ਨਾਹੀ ਅਭਿਮਾਨੇ। ਨੀਰ ਬਲੋਵੇ ਸ਼ਰਮ ਪਾਵੇ, ਨੈਣੂ ਕੈਸੇ ਰੀਸੈ। ਬਿਨ ਗੁਰ ਭੇਟੇ ਮੁਕਤ ਨ ਕਾਹੂ, ਮਿਲਤ ਨਹੀਂ ਜਗਦੀਸੈ। ਖੋਜਤ ਖੋਜਤ ਇਹ ਵਿਚਾਰਿਓ, ਸਰਬ ਸੁਖਾਂ ਹਰ ਨਾਮਾ। ਕਉ ਨਾਨਕ ਤਿਸ ਭਇਓ ਪ੍ਰਾਪਤ, ਜਾਂ ਕੇ ਲੇਖ ਮਥਾਮਾ। ਸਾਰੰਗ ਮਹੱਲਾ ਪੰਜਵਾਂ। ਅੰਦਨ ਰਾਮ ਕੇ ਗੁਣ ਕਹੀਐ, ਸਗਲ ਪਦਾਰਥ ਸਰਬ ਸੂਖ ਸਿੱਧ। ਮਨ ਬਾਂਛ ਫਲ ਲਹੇ ਰਹਾਉ। ਆਵਤ ਸੰਤ ਪ੍ਰਾਨ ਸੁਖ ਦਾਤੇ, ਸਿਮਰੋ ਪ੍ਰਭ ਅਬਿਨਾਸੀ। ਨਾਥ ਨਾਥ ਦੀਨ ਦੁਖ ਭੰਜਨ, ਪੂਰ ਰਿਓ ਘਟ ਵਾਸੀ। ਗਾਵਤ ਸੁਨਤ ਸਨਾਵਤ ਸਰਦਾ, ਹਰਸ ਪੀ ਵਡ ਭਾਗੇ। ਕਲ ਕਲੇਸ਼ ਮਿਟੇ ਸਭ ਤਨ ਤੇ, ਰਾਮ ਨਾਮ ਲਿਵ ਜਾਗੇ। ਕਾਮ ਕ੍ਰੋਧ ਝੂਠ ਤੈ ਨਿੰਦਾ, ਹਰ ਸਿਮਰਨ ਬੰਧਨ ਟੂਟੇ। ਮੋਹ ਮਗਨ ਅਹੰਗ ਮਦ ਮਤ, ਗੁਰ ਕਿਰਪਾ ਤੇ ਛੂਟੇ। ਤੂੰ ਸਮਰੱਥ ਪਰ ਬ੍ਰਹਮ ਸੁਆਮੀ, ਕਰ ਕਿਰਪਾ ਜਨ ਤੇਰਾ। ਪੂਰ ਰਿਓ ਸਰਬ ਮੈਂ ਠਾਕੁਰ, ਨਾਨਕ ਸੋ ਪ੍ਰਭ ਨੇਰਾ। ਸਾਰੰਗ ਮਹੱਲਾ ਪੰਜਵਾਂ। ਬਲਹਾਰੀ ਗੁਰਦੇਵ ਚਰਨ, ਜਾਂ ਕੇ ਸੰਗ ਪਾਰ ਬ੍ਰਹਮ ਧਿਆਈਏ। ਉਪਦੇਸ਼ ਹਮਾਰੀ ਗਤ ਕਰਨ ਰਹਾਉ। ਦੂਖ ਰੋਗ ਤੇ ਸਗਲ ਬਨਾਸੇ, ਜੋ ਆਵੇ ਹਰ ਸੰਤ ਸਰਣ। ਆਪ ਜਪੇ ਅਵਰ ਨਾਮ ਜਪਾਵੈ, ਵਡ ਸਮਰੱਥ ਤਾਰਨ ਤਰਨ। ਜਾਂ ਕੋ ਮੰਤਰ ਉਤਾਰੇ ਸਹਿਸਾ, ਊਣੇ ਕੋ ਸੋ ਭਰ ਭਰਨ। ਹਰ ਦਾਸਨ ਕੀ ਆਗਿਆ ਮਾਨਤ, ਤੇ ਨਾਹੀ ਫੁਨ ਗਰਭ ਪਰਨ। ਭਗਤਨ ਕੀ ਟਹਿਲ ਕਮਾਵਤ ਗਾਵਤ, ਦੋ ਕਾਟੇ ਤਾਕੇ ਜਨਮ ਮਰਨ। ਜਾਂ ਕੋ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜ਼ਰ ਜ਼ਰਨ। ਹਰ ਰਸ ਹੈ ਅਗਾਨੇ ਸਹਿ ਸਮਾਨੇ, ਮੁਖ ਤੇ ਨਾਹੀ ਜਾਤ ਵਰਨ। ਗੁਰ ਪ੍ਰਸਾਦ ਨਾਨਕ ਸੰਤੋਖੇ, ਨਾ ਪ੍ਰਭੂ ਜਪ ਜਪ ਉਧਰਨ। ਸਾਰੰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ, ਭਲੇ ਸੰਜੋਗ ਭਲੇ ਦਿਨ ਅਵਸਰ।
ਜੋ ਗੋਪਾਲ ਰਜਾਇਓ ਰਹਾਉ। ਸੰਤੇ ਚਰਨ ਮੋਰ ਲੋ ਮਾਥਾ, ਹਮਰੇ ਮਸਤਕ ਸੰਤ ਧਰੇ ਹੱਥ। ਸਾਧੂ ਮੰਤਰ ਮੋਰ ਲੋ ਮਣੂਆ, ਤਾਂ ਤੇ ਗਤ ਹੋਏ ਤ੍ਰੈ ਗੁਣੀਆਂ। ਭਗਤੇ ਦਰਸ ਦੇਖ ਨੈਣ ਰੰਗਾ, ਲੋਭ ਮੋਹ ਟੂਟੇ ਭ੍ਰਮ ਸੰਗਾ। ਕਉ ਨਾਨਕ ਸੋ ਸਹਿਜ ਆਨੰਦਾ, ਖੋਲ ਭੀਤ ਮਿਲ ਪਰਮਾਨੰਦਾ। ਸਾਰੰਗ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੈਸੇ ਕਹੋ ਮੋਏ ਜੀ ਬੇਦਨਾਈ, ਦਰਸ਼ਨ ਪਿਆਸ ਪ੍ਰਿ ਪ੍ਰੀਤ ਮਨੋਹਰ। ਮਨ ਨ ਰਹੇ ਬਹੁ ਬਿਧ ਮੁਕਾਨ ਰਹਾਉ। ਚਿਤਵਨ ਚਿਤਵੋ ਪ੍ਰਿ ਪ੍ਰੀਤ ਬੈਰਾਗੀ, ਕਦ ਪਾਵੋ ਹਰ ਦਰਸਾਈ। ਜਤਨ ਕਰੋ ਵੇ ਮਨੀ ਧੀਰੇ, ਕਉ ਹਰੈ ਸੰਤ ਮਲਾਈ। ਜਪ ਤਪ ਸੰਜਮ ਪੁੰਨ ਸਭ ਹੋਮੋ, ਤਿਸ ਅਰਪੋ ਸਭ ਸੁਖ ਜਾਈ। ਏਕ ਨਿਮਖ ਪ੍ਰੈ ਦਰਸ ਦਿਖਾਵੇ, ਤੇ ਸੰਤਨ ਕੇ ਬਲ ਜਾਈ। ਕਰੋ ਨ ਹੋਰਾ ਬਹੁਤ ਬੇਨਤੀ, ਸੇਵੋ ਦਿਨ ਰੈਨ ਆਈ। ਮਾਨ ਅਭਿਮਾਨ ਹਉ ਸਗਲ ਤਿਆਗੂ, ਜੋ ਪ੍ਰਭ ਬਾਤ ਸੁਨਾਈ। ਦੇਖ ਚਲਤ ਭਈ ਹਉ ਬਿਸਮਨ, ਗੁਰ ਸਤਿਗੁਰ ਪੁਰਖ ਮਲਾਈ। ਪ੍ਰਭ ਰੰਗ ਦਿਆਲ ਮੋਹਿ ਗ੍ਰਹਿ ਮੈਂ ਪਾਇਆ, ਜਨ ਨਾਨਕ ਤਪਤ ਬੁਝਾਈ। ਸਾਰੰਗ ਮਹੱਲਾ ਪੰਜਵਾਂ। ਰੇ ਮੂੜੇ ਤੂੰ ਕਿਉ ਸਿਮਰਤ ਅਬ ਨਾਹੀ, ਨਰਕ ਘੋਰ ਮੈਂ ਉਰ ਤਵ ਕਰਤਾ। ਨਿਮਖ ਨਿਮਖ ਗੁਣ ਗਾਹੀ ਰਹਾਉ। ਅਨਕ ਜਨਮ ਭ੍ਰਮ ਤੋਹੀ ਆਇਓ, ਮਾਨਸ ਜਨਮ ਦੁਲਭਾਹੀ। ਗਰਭ ਜੋਨ ਛੋੜ ਜੋ ਨਿਕਸਿਓ, ਤੋ ਲਾਗੇ ਆਨ ਠਾਹੀ। ਕਰੇ ਬੁਰਾਈ ਠਗਾਈ ਦਿਨ ਰੈਣ, ਨੇਫਲ ਕਰਮ ਕਮਾਹੀ। ਕਣ ਨਾਹੀ ਤੋਇ ਗਾਹਨ ਲਾਗੇ, ਧਾਇ ਧਾਇ ਦੁਖ ਪਾਹੀ। ਮਿਥਿਆ ਸੰਗ ਕੂੜ ਲਪਟਾਇਓ, ਉਰਜ ਪਰਿਓ ਕੁਸਮਾਹੀ। ਧਰਮ ਰਾਏ ਜਬ ਪਕਰਸ ਬਵਰੀ, ਤੋ ਕਾਲ ਮੁਖਾ ਉਠ ਜਾਹੀ। ਸੋ ਮਿਲਿਆ ਜੋ ਪ੍ਰਭੂ ਮਿਲਾਇਆ, ਜਿਸ ਮਸਤਕ ਲੇਖ ਲਿਖਾਹੀ। ਕਉ ਨਾਨਕ ਤਿਨ ਜਨਮ ਬਲਿਹਾਰੀ, ਜੋ ਲਿਪ ਰਹੇ ਮਨ ਮਾਹੀ। ਸਾਰੰਗ ਮਹੱਲਾ ਪੰਜਵਾਂ। ਕਿਉ ਜੀਵਨ ਪ੍ਰੀਤਮ ਬਿਨ ਮਾਈ, ਜਾ ਕੇ ਬਿਸ਼ਰਤ ਹੋਤ ਮਿਰਤਕਾ। ਗ੍ਰਹਿ ਮੈਂ ਰਹਿਣ ਨ ਪਾਈ ਰਹਾਉ। ਜੀਹੀ ਪ੍ਰਾਨ ਕੋ ਦਾਤਾ ਜਾ ਕੇ ਸੰਗ ਸਹਾਈ। ਕਰੋ ਕਿਰਪਾ ਸੰਤੋ ਮੋਇ ਆਪਣੀ, ਪ੍ਰਭ ਮੰਗਲ ਗੁਣ ਗਾਈ। ਚਰਨ ਸੰਤਨ ਕੇ ਮਾਥੇ ਮੇਰੇ ਉਪਰ ਨੈਣੋ ਧੂਰ ਮਿਸ਼ਾਈ। ਜੈ ਪ੍ਰਸਾਦ ਮਿਲੀਏ ਪ੍ਰਭ ਨਾਨਕ, ਬਲ ਬਲ ਤਾਂ ਕੇ ਹੋਂ ਜਾਈ। ਸਾਰੰਗ ਮਹੱਲਾ ਪੰਜਵਾਂ।
ਊਆ ਅਵਸਰ ਕੇ ਹੋਂ ਬਲ ਜਾਈ। ਆਠ ਪਹਿਰ ਆਪਣਾ ਪ੍ਰਭ ਸਿਮਰਨ, ਵਡ ਭਾਗੀ ਹਰ ਪਾਈ ਰਹਾਉ। ਭਲੋ ਕਬੀਰ ਦਾਸ ਦਾਸਨ ਕੋ ਤੁਮ ਸੈਨ ਜਨ ਨਾਈ। ਊਜਤ ਊਜਨਾ ਦਿਵ ਸਮਦਰਸੀ, ਰਵਿਦਾਸ ਠਾਕੁਰ ਬਣ ਆਈ। ਜੀਉ ਪਿੰਡ ਤਨ ਧਨ ਸਾਧਨ ਕਾ, ਏ ਮਨ ਸੰਤਰੇ ਨਾਈ। ਸੰਤ ਪ੍ਰਤਾਪ ਭਰਮ ਸਭ ਨਾਸੇ, ਨਾਨਕ ਮਿਲੇ ਗੁਸਾਈ। ਸਾਰੰਗ ਮਹੱਲਾ ਪੰਜਵਾਂ। ਮਨੋਰਥ ਪੂਰੇ ਸਤਿਗੁਰ ਆਪ, ਸਗਲ ਪਦਾਰਥ ਸਿਮਰਨ ਜਾ ਕੇ। ਆਠ ਪਹਿਰ ਮੇਰੇ ਮਨ ਜਾਪ ਰਹਾਉ। ਅੰਮ੍ਰਿਤ ਨਾਮ ਸੁਆਮੀ ਤੇਰਾ, ਜੋ ਪੀਵੇ ਤਿਸੀ ਤ੍ਰਿਪਤਾਸ। ਜਨਮ ਜਨਮ ਕੇ ਕਿਲਵਿਖ ਨਾਸੇ, ਆਗੇ ਦਰਗੇ ਹੋਏ ਖਲਾਸ। ਸਰਣ ਤੁਮਾਰੀ ਆਇਓ ਕਰਤੇ, ਪਾਰ ਬ੍ਰਹਮ ਪੂਰਨ ਅਵਿਨਾਸ। ਕਰ ਕਿਰਪਾ ਤੇਰੇ ਚਰਨ ਧਿਆਵੋ, ਨਾਨਕ ਮਨ ਤਨ ਦਰਸ ਪਿਆਸ। ਸਾਰੰਗ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕਹਾਂ ਲਵਾਇਓ ਆਣ ਕੋ, ਈਤ ਊਤ ਪ੍ਰਭ ਸਦਾ ਸਹਾਈ। ਜੀ ਸੰਗ ਤੇਰੇ ਕਾਮ ਕੋ ਰਹਾਉ। ਅੰਮ੍ਰਿਤ ਨਾਮ ਪ੍ਰੈ ਪ੍ਰੀਤ ਮਨੋਹਰ, ਇਹ ਅਗਾਵਣ ਪਾਨ ਕੋ। ਕਾਲ ਮੂਰਤ ਹੈ ਸਾਧ ਸੰਤਨ ਕੀ, ਠਾਹਰ ਨੀਕੀ ਧਿਆਨ ਕੋ। ਬਾਣੀ ਮੰਤਰ ਮਹਾਪੁਰਖਨ ਕੀ, ਮਨੇ ਉਤਾਰਨ ਮਾਨ ਕੋ। ਖੋਜ ਲਿਓ ਨਾਨਕ ਸੁਖ ਥਾਨਾ, ਹਰਿ ਨਾਮਾ ਬਿਸਰਾਮ ਕੋ। ਸਾਰੰਗ ਮਹੱਲਾ ਪੰਜਵਾਂ। ਮਨ ਸਦਾ ਮੰਗਲ ਗੋਬਿੰਦ ਗਾਏ, ਰੋਗ ਸੋਗ ਤੇਰੇ ਮਿਟੇ ਸਗਲ ਅਗ। ਨਿਮਖ ਹੀ ਹਰਿ ਨਾਮ ਧਿਆਏ ਰਹਾਉ। ਛੋੜ ਸਿਆਣਪ ਬਹੁਤ ਤਰਾਈ, ਸਾਧੂ ਸਰਣੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੇ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਬੀਓ ਲਵੇ ਲਾਏ। ਮਾਤ ਪਿਤਾ ਭਾਈ ਨਾਨਕ ਕੋ, ਸੁਖ ਦਾਤਾ ਹਰ ਪ੍ਰਾਨ ਸਾਈ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਸਗਲੇ ਉਧਾਰੇ ਸੰਗ ਕੇ, ਭਏ ਪਨੀਤ ਪਵਿੱਤਰ ਮਨ। ਜਨਮ ਜਨਮ ਕੇ ਦੁਖ ਹਰੇ ਰਹਾਉ। ਮਾਰਗ ਚਲੇ ਤਿਨੀ ਸੋ ਪਾਇਆ, ਜਿਨ ਸਿਉ ਗੋਟ ਸੇ ਤਰੇ। ਬੂੜਤ ਘੋਰ ਅੰਧਕੂਪ ਮੈਂ, ਤੇ ਸਾਧੂ ਸੰਗ ਪਾਰ ਪਰੇ।
ਜਿਨ ਕੇ ਪਹਾੜ ਬਗੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਛੇ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ। ਸਾਰੰਗ ਮਹੱਲਾ ਪੰਜਵਾਂ। ਹਰ ਜਨ ਰਾਮ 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 ਧਿਆਇ, ਏਕ ਪਲਕ ਸੁਖ ਸਾਧ ਸਮਾਗਮ। ਓੜ ਬਕੁੰਠੇ ਪਾਏ ਰਹਾਉ। ਦੁਰਲਭ ਦੇਹ ਜਪ ਹੋਤ ਪਨੀਤਾ, ਜਮ ਕੀ ਤਰਾਸ ਨਿਵਾਰੇ। ਮਹਾਪਤਿਤ ਕੇ ਪਾਤਕ ਉਤਰੇ, ਹਰ ਨਾਮਾ ਉਰ ਧਾਰੇ। ਜੋ ਜੋ ਸੁਨੇ ਰਾਮ ਜਸ ਨਿਰਮਲ, ਤਾ ਕਾ ਜਨਮ ਮਰਨ ਦੁਖ ਨਾਸਾ। ਕਉ ਨਾਨਕ ਪਾਈਏ ਵਡ ਭਾਗੀ, ਮਨ ਤਨ ਹੋਏ ਵਿਗਾਸਾ। ਸਾਰੰਗ ਮਹੱਲਾ ਪੰਜਵਾਂ। ਦੋ ਪਦੇ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਕਰਿਆ ਵੋ ਕਰੋ ਜੋ ਦੁਨੀਆ, ਮਾਨ ਕਰੋ ਅਪਮਾਨੇ ਬੋਲੋ। ਭੂਲ ਚੂਕ ਤੇਰੀ ਪ੍ਰੇਚਰੀਆਂ ਰਹਾਉ। ਨਿਕਟ ਸੁਨੋ ਅਰ ਪੇਖੋ ਨਾਹੀ, ਪਰਮ ਪਰਮ ਦੁਖ ਭਰੀਆ। ਹੋਏ ਕਿਰਪਾਲ ਗੁਰੂ ਲਾਹੇ ਪਾਰ ਦੋ, ਮਿਲੋ ਲਾਲ ਮਨ ਹਰੀਆ। ਏਕ ਨਿਮਖ ਜੇ ਬਿਸਰੇ ਸੁਆਮੀ, ਜਾਨੋ ਕੋਟ ਦਿਨਸ ਲਖ ਬਰੀਆ। ਸਾਧ ਸੰਗਤ ਕੀ ਭੀਰ ਜੋ ਪਾਈ, ਤੋ ਨਾਨਕ ਹਰ ਸੰਗ ਮਿਰਿਆ। ਸਾਰੰਗ ਮਹੱਲਾ ਪੰਜਵਾਂ। ਅਬ ਕਿਆ ਸੋਚੂੰ ਸੋਚ ਵਿਸਾਰੇ, ਕਰਨਾ ਸਾ ਸੋਈ ਕਰ ਰਿਆ। ਦੇ ਨਾਉ ਬਲਹਾਰੀ ਰਹਾਉ। ਤਉ ਫੂਲ ਰਹੀ ਵਿਖਿਆ ਵੇਖ, ਗੁਰ ਮੰਤਰ ਮੁਖ ਗਰੜਾਣੀ। ਹਾਥ ਦੇ ਰਾਖਿਓ ਕਰੇ ਆਪਣਾ, ਜਿਉ ਜਲ ਕਮਲਾ ਅਲ ਪਾਰੀ। ਹਉ ਨਾਹੀ ਕਿਛ ਮੈਂ ਕਿਆ ਹੋਸਾਂ, ਸਭ ਤੁਮ ਹੀ ਕਲ ਧਾਰੀ। ਨਾਨਕ ਭਾਗ ਪਰਿਓ ਹਰ ਪਾਛੇ, ਰਾਗ ਸੰਤ ਸਦਕਾਰੀ। ਸਾਰੰਗ ਮਹੱਲਾ ਪੰਜਵਾਂ। ਹਉਮੈ ਸਰਬ ਪਾਉ ਬਿਰਕਾਤੇ, ਕਰਨ ਕਾਰ ਸਮਰੱਥ ਸੁਆਮੀ। ਹਰ ਏਕ ਸਤੇ ਮੇਰੀ ਗਾਤੇ ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ, ਅਣਨਾਹੀ ਤੂੰ ਭਾਤੇ। ਦੇਹ ਆਧਾਰ ਸਰਬ ਕੋ ਠਾਕੁਰ, ਜੀ ਪ੍ਰਾਨ ਸੁਖ ਦਾਤੇ। ਭ੍ਰਮ ਤੋ ਭ੍ਰਮ ਤੋ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਉ ਨਾਨਕ ਮੈਂ ਸਰਬ ਸੁਖ ਪਾਇਆ, ਏ ਸੂਖ ਬਿਹਾਨੀ ਰਾਤੇ। ਸਾਰੰਗ ਮਹੱਲਾ ਪੰਜਵਾਂ। ਆਮੈ ਲਬਧਿਓ ਹੈ ਹਰ ਟੇਕਾ, ਗੁਰੂ ਦਿਆਲ ਭਏ ਸੁਖਦਾਈ। ਅੰਧਲੇ ਮਾਨਕ ਦੇਖਾ ਰਹਾਉ। ਕਾਟੀ ਅਗਿਆਨ ਤਿਮਰ ਨਿਰਮਲਿਆ, ਬੁੱਧ ਵਿਗਾਤ ਵਿਵੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜੈ ਤੇ ਉਠਿਓ ਤੈ ਹੀ ਆਇਓ, ਸਭੀ ਏਕੇ ਏਕਾ। ਨਾਨਕ ਦ੍ਰਿਸ਼ਟਿਆ ਸਰਬ ਠਾਈ, ਪ੍ਰਾਣਪਤੀ ਹਰ ਸਮਕਾ। ਸਾਰੰਗ ਮਹੱਲਾ ਪੰਜਵਾਂ।
ਮੇਰਾ ਮਨ ਏਕ ਹੀ ਪ੍ਰੈ ਮੰਗੇ, ਪੇਖ ਆਇਓ ਸਰਬ ਥਾਨ ਦੇਸ, ਪ੍ਰੈ ਰੋਮ ਨ ਸੰਸਰ ਲਾਗੇ। ਰਹਾਉ। ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤਿਨ ਸਿਉ ਦਿਸ਼ਟ ਨ ਕਰੇ ਰੁਚਾਂਗੇ। ਹਰ ਰਸ ਚਾਹੇ ਪ੍ਰੇ ਪ੍ਰੇ ਮੁਖ ਟੇਰੇ, ਜਿਉ ਅਲਕ ਕਮਲਾ ਲੋ ਭੰਗੇ। ਗੁਣ ਨਿਧਾਨ ਮਨ ਮੋਹਨ ਲਾਲਨ, ਸੁਖਦਾਈ ਸੁਲਭੰਗ। ਗੁਰ ਨਾਨਕ ਪ੍ਰਭ ਪਾਏ ਪਠਾਇਓ, ਮਿਲੋ ਸਖਾ ਗਲ ਲਾਗੇ। ਸਾਰੰਗ ਮਹੱਲਾ ਪੰਜਵਾਂ। ਅਮਰ ਠਾਕੁਰ ਸਿਉ ਮਨ ਮਾਨਾ, ਸਾਧ ਕਿਰਪਾਲ ਦਿਆਲ ਭਏ ਹੈ। ਏਸ਼ੇ ਦੇਉ ਦੁਸ਼ਟ ਬਿਗਾਨਾ। ਰਹਾਉ। ਤੁਮ ਹੀ ਸੁੰਦਰ ਤੁਮਹਿ ਸਿਆਣੇ, ਤੁ ਹੀ ਸੁਘੜ ਸੁਜਾਨਾ। ਸਗਲ ਜੋਗ ਅਰ ਗਿਆਨ ਧਿਆਨ, ਇਕ ਨਿਮਖ ਨ ਕੀਮਤ ਜਾਨਾ। ਤੁਮ ਹੀ ਨਾਇਕ ਤੁਮਹਿ ਛਤਰਪਤ, ਤੁਮ ਪੂਰ ਰਹੇ ਭਗਵਾਨਾ। ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਦ ਕੁਰਬਾਨਾ। ਤੁਮ ਹੀ ਨਾਇਕ ਤੁਮੈ ਛਤਰਪਤ, ਤੁਮ ਪੂਰ ਰਹੇ ਭਗਵਾਨਾ। ਪਾਵੋ ਦਾਨ ਸੰਤ ਸੇਵਾ ਹਰ, ਨਾਨਕ ਸਦ ਕੁਰਬਾਨਾ।